ਬੀਬੀ ਕਹਿੰਦੀ ਤੈਨੂੰ ਕੱਲ੍ਹ ਨੂੰ ਜਮ੍ਹਾਂ ਕਰਾਉਣਾ। ਮੈਂ ਕਿਹਾ ਬੀਬੀਏ, ਮੈਂ ਜਮ੍ਹਾਂ ਹੋ ਜਾਊਂਗਾ, ਪਰ ਦਸਾਂ ਦਿਨਾਂ ਬਾਅਦ ਮੈਨੂੰ ਤੂੰ ਲੈ ਕੇ ਆਉਣਾ।
ਹਲ।
ਪੈਸੇ।
ਸੌ ਰੁਪਏ ਚੱਕ ਬਾਬਾ ਯਾਰ।
ਹਾਏ ਓਏ ਪਊਆ ਯਾਰ ਤੇ ਹਾਏ ਓਏ, ਦਲ ਖੁਸ਼ ਕਰਤਾ ਰੋਹਿਤ ਓਏ। ਹਾਏ ਓਏ ਓਏ ਪਊਆ ਲੈ,
ਇੱਕ
ਪਊਆ ਲੈ ਕੇ ਆਉਣਾ ਆਪਾਂ ਬਾਬਾ।
ਰੋਕ ਰੋਕ ਰੋਕ, ਥੱਲੇ ਉਤਰ, ਥੱਲੇ ਉਤਰ।
ਨਹੀਂ ਬਾਈ, ਮੈਂ ਨਹੀਂ ਬਾਈ, ਨਹੀਂ ਮੈਂ ਗਾ- ਉਹ ਮੈਂ ਮੰਗਲ ਕੋਲੇ ਲਾ ਕੇ ਆਉਣਾ।
ਨਹੀਂ ਰੋਕ, ਲਿਆ। ਨਹੀਂ ਨਹੀਂ ਨਹੀਂ, ਨਾਲ ਜਾਣਾ, ਇੱਥੇ ਲਿਆ। ਮੋਟਰਸਾਈਕਲ ਛੱਡ ਦੇ। ਨਹੀਂ ਨਹੀਂ।
ਆ ਲੈ ਸੌ ਰੁਪਇਆ ਲੈ ਲਾ ਫਿਰ, ਤੇ ਦਸ ਰੁਪਏ ਮੈਨੂੰ ਮੋੜ ਕੇ ਲੈ ਲਈ ਕਹਿੰਦਾ। ਆ ਵੇਖੀ ਹਿਰੇ, ਆ ਵੇਖ ਖੂਨ ਨਿਕਲਦਾ ਮੇਰੇ ਕੰਡਿਆਂ ਚ ਵਾਲੇ, ਆ ਵੇਖ।
ਲਾਇਆ ਮੋਟਰ।
ਡੇਢ ਜਾ ਤੇ ਜਾ ਤੇ ਯਾਰ ਤਾਂ ਛੱਡ ਜਾ।
ਇੱਥੇ ਮਾਘੀ ਤੁਸੀਂ ਤਾਂ ਸੋ ਜਾਣਾ, ਬਹੁਤ ਖਲਾਰਾ ਪੈਣਾ ਬਸਤੀ ਚ। ਆ ਗਲੀ ਤੋਂ ਮੋੜ ਲੈ ਕੇ ਤੇ ਕੁੜੀ।